ਬੰਦਾ ਆਪਣੀ ਮਾਂ ਨੂੰ ਕਹਿੰਦਾ, ਮਾਂ ਤੂੰ ਠੀਕ ਹੋਣੀ ਚਾਹੀਦੀ ਆ। ਮਾਂ ਬਿਮਾਰ ਹੋ ਜੇ, ਪੁੱਤ ਕਹਿੰਦਾ ਕੁੱਲ ਦੁਨੀਆ ਦੀ ਦੌਲਤ ਲਿਆ ਕੇ ਦੇ ਦਿਆਂਗੇ ਡਾਕਟਰ ਸਾਹਿਬ, ਮੇਰੀ ਮਾਂ ਠੀਕ ਹੋਣੀ ਚਾਹੀਦੀ ਹੈ। ਜੇ ਬਾਪੂ ਨਾਲ ਪਿਆਰ ਆ, ਸਾਰੀ ਜ਼ਿੰਦਗੀ ਦੀ ਕਮਾਈ ਲਾਉਣ ਨੂੰ ਤਿਆਰ ਨੇ ਪੁੱਤ, ਮੇਰਾ ਬਾਪੂ ਠੀਕ ਹੋਣਾ ਚਾਹੀਦਾ। ਪਤਾ ਵੀ ਸਾਹਮਣੇ ਪ੍ਰਤੱਖ ਦਰਸ਼ਨ ਨਹੀਂ ਮੁੜ ਕੇ ਹੁੰਦੇ। ਆਖੋ ਸਤਨਾਮ। ਇਹ ਖੇਡ ਆ ਪ੍ਰੇਮ ਦੀ। ਮੈਂ ਵੇਖੇ ਬੜੇ ਬਾਜ਼ਾਰ ਮਾਵਾਂ ਨਹੀਂ ਮਿਲੀਆਂ, ਮੈਂ ਵੇਖੇ ਬੜੇ ਬਾਜ਼ਾਰ ਮਾਵਾਂ
ਨਹੀਂ ਮਿਲੀਆਂ।
ਮੈਂ ਜਾਨ ਵੀ ਦੇਵਾਂ ਵਾਰ, ਮੈਂ ਜਾਨ ਵੀ ਦੇਵਾਂ ਵਾਰ, ਮੈਂ ਜਾਨ ਵੀ
ਦੇਵਾਂ ਵਾਰ, ਜਾਨ ਵੀ ਦੇਵਾਂ ਵਾਰ,
ਮੈਂ ਜਾਨ ਵੀ ਦੇਵਾਂ ਵਾਰ, ਮਾਵਾਂ ਨਹੀਂ
ਮਿਲੀਆਂ।
ਮੈਂ ਵੇਖੇ ਬੜੇ ਬਾਜ਼ਾਰ ਮਾਵਾਂ
ਨਹੀਂ ਮਿਲੀਆਂ।
ਜਿਹੜਾ ਮਾਂ ਦਾ ਪ੍ਰੇਮ ਆ ਨਾ, ਮਾਂ ਦਾ ਪ੍ਰੇਮ ਮੈਨੂੰ ਅੱਜ ਵੀ ਯਾਦ ਆ ਜਾਂਦਾ। ਭਾਵੇਂ ਰਾਤ ਦੇ ਢਾਈ ਵਜੇ ਦੀਵਾਨ ਤੋਂ ਆਈਏ, ਓਨਾ ਚਿਰ ਸੌਂਦੀ ਨਹੀਂ ਮਾਂ। ਜਿੰਨਾ ਚਿਰ ਗੱਡੀ ਐਂਟਰ ਨਹੀਂ ਸੀ ਹੁੰਦੀ, ਗੇਟ ਲੱਗ ਨਹੀਂ ਸੀ ਜਾਂਦਾ, ਓਨਾ ਚਿਰ ਮਾਂ ਨਹੀਂ ਸੌਂਦੀ। ਬਸ ਇੱਕ ਮਾਂ, ਇੱਕ ਭੈਣ, ਇੱਕ ਘਰ ਵਾਲੀ। ਬਸ ਕਹਿਣ ਤੋਂ ਭਾਵ ਜੇ ਫਿਕਰ ਕਰਦੀ ਆ ਤੇ ਮਾਂ ਕਰਦੀ ਆ, ਜੇ ਫਿਕਰ ਕਰਦੀ ਆ ਤੇ ਭੈਣ ਕਰਦੀ ਆ, ਜੇ ਫਿਕਰ ਕਰਦੀ ਆ ਘਰ ਵਾਲੀ ਕਰਦੀ ਆ। ਜਿਹੜੇ ਆਪਣੇ ਨੇ ਉਹ ਫਿਕਰ ਕਰਦੇ ਨੇ, ਭਰਾ ਹੋਣ, ਭੈਣਾਂ ਹੋਣ, ਮਾਂ ਪਿਓ ਹੋਣ, ਕੋਈ ਚੌਥਾ ਨਹੀਂ ਤੁਹਾਡੀ ਫਿਕਰ ਕਰਦਾ। ਦੁਨੀਆ ਦੇ ਲੋਕ ਤੇ ਤਮਾਸ਼ੇ ਵੇਖਦੇ ਨੇ, ਕਿੰਨਾ ਕਲੇਸ਼ ਪੈ ਗਿਆ, ਕਦੋਂ ਵੰਡੀਆਂ ਪਾਉਣਗੇ, ਕਦੋਂ ਵਿੱਚ ਕੰਧ ਕੱਢਣਗੇ, ਕਦੋਂ ਅੱਡ ਹੋਣਗੇ। ਦੁਨੀਆ ਦੇ ਲੋਕੀ ਵੰਡੀਆਂ ਪਾਉਣ ਆ ਜਾਣਗੇ, ਤੁਹਾਨੂੰ ਇਕੱਠੇ ਕਰਨ ਨਹੀਂ ਆਉਂਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜਾ ਮਾਂ ਦਾ ਪ੍ਰੇਮ ਆ ਉਹ ਨਹੀਂ ਮਿਲਦਾ ਹੁੰਦਾ। ਮੈਂ ਵੇਖੇ ਬੜੇ ਬਾਜ਼ਾਰ ਮਾਵਾਂ ਨਹੀਂ ਮਿਲੀਆਂ, ਮੈਂ ਜਾਨ ਵੀ ਦੇਵਾਂ ਵਾਰ, ਮਾਵਾਂ ਨਹੀਂ ਮਿਲੀਆਂ।